ਮੇਰਾ ਨਾਮ ਦਲਬੀਰ ਕੌਰ। ਮੈਂ ਕਾਹਨੂੰਵਾਨ ਰੋਡ ਤੇ ਰਹਿੰਦੇ ਹਾਂ। ਅਸੀਂ ਦੋ ਦਿਨ ਬਾਹਰ ਸੀ।
ਕਿੱਥੇ ਗਏ?
ਅਸੀਂ ਰਾਜਸਥਾਨ ਗਏ ਸੀ।
ਕਿਸ ਲਈ?
ਬੇਟੇ ਦੀ ਤਰੀਕ ਸੀ, ਸਾਡੀ ਵੀ ਤਰੀਕ ਸੀ ਨਾਲ।
ਅੱਛਾ।
ਸਵੇਰੇ ਸਾਢੇ ਸੱਤ ਵਜੇ ਆਏ ਹਾਂ ਤੇ ਹੁੰਦਿਆਂ ਨੂੰ ਚੋਰੀ ਹੋਈ। ਨੁਕਸਾਨ ਬਹੁਤ ਹੋਇਆ। ਨੁਕਸਾਨ ਪੱਚੀ ਤੋਂ ਤੀਹ ਤੋਲੇ ਤੇ ਸੋਨਾ ਆ।
ਅੱਛਾ ਜੀ।
ਵੀਹ ਪੱਚੀ ਤੋਲੇ ਸੋਨਾ ਆ।
ਜੀ।
ਕਿਲੋ ਕੁ ਦੇ ਏੜ ਗੇੜ ਚਾਂਦੀ ਆ।
ਅੱਛਾ।
ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼।
ਹੂੰ।
ਇੱਕ ਹਜ਼ਾਰ ਤੋਂ
ਦੋ ਇੱਕ ਹਜ਼ਾਰ ਪਾਉਂਡ ਆ।
ਹੂੰ।
ਦੋ ਜਿਹੜੀਆਂ ਵਾ ਜਾਇੰਟਸ ਘੜੀਆਂ ਨੇ ਬਾਹਰ ਦੀਆਂ ਤੇ ਦੋ ਇੱਧਰ ਦੀਆਂ।
ਹੂੰ। ਹੂੰ।
ਇੱਕ ਮੋਬਾਈਲ।
ਸਾਡੇ ਰਿਟਾਇਰਮੈਂਟ ਤੇ ਮਿਲੀਆਂ ਸੀ। ਮੈਂ ਹੈਲਥ ਡਿਪਾਰਟਮੈਂਟ ਚੋਂ, ਮੇਰੇ ਹਸਬੈਂਡ ਵੀ।
ਠੀਕ ਹੈ।
ਤੇ ਇੱਕ ਮੋਬਾਈਲ ਆ, ਇੱਕ ਚਾਂਦੀ ਦੀ ਬ੍ਰਿਕ ਆ ਸੌ ਗ੍ਰਾਮ ਦੀ।
ਇੱਕ ਮੋਬਾਈਲ ਜੀ।
ਸੱਬਲ ਨਾਲ ਹੀ ਤੋੜੀਆਂ ਹੋਣਗੀਆਂ। ਹੁਣ ਆਪਾਂ ਤੇ ਇੱਥੇ ਨਹੀਂ, ਸਾਢੇ ਸੱਤ ਵਜੇ ਤੇ ਸਵੇਰੇ ਅਸੀਂ ਆਏ ਆ। ਵੇਖ ਗਈ ਆ, ਮੌਕਾ ਦੇਖ ਗਈ ਆ। ਵੇਖੋ ਹੁਣ ਕੀ ਕਰਦੇ ਆ।
ਬੋਧਰਾਜ। ਅਸੀਂ ਨਾ ਕਿਤੇ ਆਊਟ ਆਫ ਸਟੇਸ਼ਨ ਗਏ ਦੇ ਸੀ, ਰਾਜਸਥਾਨ ਸਾਈਡ, ਅਤੇ ਉਹ ਪੱਚੀ ਤਰੀਕ ਨੂੰ ਗਏ ਅਤੇ ਸਤਾਈ ਨੂੰ ਜਦੋਂ ਵਾਪਸ ਆਏ ਅਤੇ ਜਦੋਂ ਸਾਢੇ ਕੁ ਸੱਤ ਵਜੇ ਘਰ ਪਹੁੰਚੇ ਤਾਂ ਉਦੋਂ ਬਾਹਰ ਦਾ ਜਿੰਦਾ ਟੁ ਟੁੱਟਾ ਸੀ, ਉਹਦਾ ਅੱਗੇ ਗੇਟ ਵੀ ਥੋੜ੍ਹਾ ਜਿਹਾ ਤੋੜਿਆ ਤਾ ਸੀ ਉਹਨਾਂ ਨੇ ਬਾਹਰ ਦਾ। ਜਦੋਂ ਅੰਦਰ ਵੜੇ ਅਤੇ ਅਲਮਾਰੀਆਂ ਵੀ ਕਮਰੇ ਦੀਆਂ ਜਿਹੜੀਆਂ ਸਟੋਰ ਦੀਆਂ ਸੀ, ਉਹ ਵੀ ਖੁੱਲ੍ਹੀਆਂ ਪਈਆਂ, ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਸੀ। ਜਦੋਂ ਚੈੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਤੀਹ ਚਾਲੀ ਲੱਖ ਰੁਪਏ ਦਾ ਨੁਕਸਾਨ ਕਰਕੇ ਚਲ ਗਏ, ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੇਵਰਾਤ ਦੇ ਕੁਛ ਗਹਿਣੇ ਸੀ, ਚੂੜੀਆਂ, ਛਾਪਾਂ, ਕੋਈ ਵੀਹ ਵੀਹ ਬਾਈ ਤੋਲੇ ਸੋਨਾ ਸੀ ਜਿਹੜਾ, ਅਤੇ ਕੋਈ ਦੋ ਕੁ ਕਿੱਲੋ ਚਾਂਦੀ ਦੇ ਸੀ ਜੇਵਰਾਤ, ਜਿਹੜੇ ਕਿ ਜੱਦੀ ਪੁਸ਼ਤੀ ਚੱਲਦੇ ਆਏ ਰਹੇ ਉਹ ਸੀ, ਅਤੇ ਇੱਕ ਹਜ਼ਾਰ ਪਾਉਂਡ ਸੀ, ਕੋਈ ਚਾਰ ਕੁ ਲੱਖ ਰੁਪਈਆ ਨਗ ਨਗਦ ਸੀ ਜਿਹੜਾ ਲੈ ਗਏ।
ਕੁਛ ਗਿਆ ਜੀ? ਹੂੰ। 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 ਹੂੰ।
ਇੱਕ ਮੋਬਾਈਲ ਸੀ ਰੈਡਮੀ ਦਾ ਫਾਈਵ ਜੀ, ਉਹ ਚਲ ਗਏ।
ਹੂੰ।
ਉਹਨਾਂ ਨੇ ਬਾਹਰੋਂ ਤਾਲਾ ਤੋੜ ਕੇ ਬਸ ਉਹ ਸੱਬਲ ਸੁੱਬਲ ਦੇ ਨਾਲ ਅਤੇ ਅੰਦਰ ਆ ਗਏ, ਅਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਅਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ। ਉਹ ਦਰਜ ਕਰਾਈ ਐਫ ਆਈ ਆਰ, ਉਹ ਕਹਿੰਦੇ ਜੋ ਵੀ ਸਾਡੇ ਕੋਲ ਬਣਦੀ ਕਾਰਵਾਈ ਅਸੀਂ ਕਰਾਂਗੇ। ਜੋ ਕੈਮਰੇ ਕੁਮਰੇ ਚੈ ਸਰਚ ਕਰਨ ਡੇ ਆ, ਦੇਖਣ ਡੇ।
ਇਹਦੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਸਿੰਘ ਨੇ ਕਾਹਨੂੰਵਾਨ ਰੋਡ ਤੇ, ਉਹਨਾਂ ਵੱਲੋਂ ਇਤਲਾਹ ਮਿਲੀ ਆ ਵੀ ਉਹ ਆਪਣੇ ਪੱਚੀ ਤਰੀਕ ਨੂੰ ਘਰੋਂ ਗਏ ਸੀਗੇ ਕਿਸੇ ਕੇਸ ਦੇ ਸੰਬੰਧ 'ਚ, ਤੇ ਅੱਜ ਜਦੋਂ ਸਵੇਰੇ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ, ਤੇ ਉਹ ਇਤਲਾਹ ਮਿਲੀ ਆ ਜੀ। ਬਾਕੀ ਕਾਰਵਾਈ ਕਰਨ ਲੱਗੇ ਕਾਨੂੰਨੀ। ਨੁਕਸਾਨ ਜੀ ਉਹਨੂੰ ਚੈੱਕ ਕਰਦੇ ਪਏ ਨੇ ਜੀ, ਉਸ ਸੰਬੰਧੀ ਉਹ ਬਾਅਦ 'ਚ ਡਿਟੇਲ ਦੇਣਗੇ। ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਜਿਹੜੇ ਗਹਿਣੇ ਵਗੈਰਾ ਦੱਸ ਰਹੇ ਨੇ, ਬਾਕੀ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਲਿਸਟ ਦੇ ਤੇ ਸੀਸੀਟੀਵੀ ਹੁਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ। ਹਾਂ।